ਚਾਹੋਗੇ?
ਗਊਸ਼ਾਲਾ ਦੇ ਸ਼ੈੱਡ ਵਾਸਤੇ ਬਹੁਤ ਸਖਤ ਜ਼ਰੂਰਤ ਹੈ। ਸਾਡੀ ਗਊਆਂ ਨੂੰ ਬਹੁਤ ਪਰੇਸ਼ਾਨੀ ਹੈਗੀ। ਸਾਨੂੰ ਹਰ ਸਾਲ ਗਊਆਂ ਨੂੰ ਸਾਂਭਣ ਵਾਸਤੇ ਕਈ ਗਾਈਂ ਸਾਡੇ ਤੰਗੀ ਨਾਲ ਮਰੀ ਜਾਂਦੀਆਂ, ਬੱਚੇ ਮਰ ਜਾਂਦੇ ਹੈਗੇ। ਤੇ ਬਾੜਾ ਸਾਹਿਬ ਅੱਗੇ ਇਹਨਾਂ ਅੱਗੇ ਬੇਨਤੀ ਕੀਤੀ, ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ। ਅੱਜ ਇਹ ਆਪਣੇ ਸ਼ੁਭ ਹੱਥਾਂ ਨਾਲ ਉਦਘਾਟਨ ਕਰ ਰਹੇ ਆ ਇਹ ਸ਼ੈੱਡ ਦਾ ਗਊਸ਼ਾਲਾ ਵਾਸਤੇ, ਜਿਹਨਾਂ ਸਾਨੂੰ ਆਉਣੇ ਸਮੇਂ ਵਾਸਤੇ ਕਾਫੀ ਰਿਆਤ ਰਹੇਗੀ, ਗਊਆਂ ਦੀ ਸੇਵਾ ਹੋਏਗੀ। ਅਸੀਂ ਸਰ ਰਲ ਮਿਲ ਗਊ ਸੇਵਾ ਕਰਾਂਗੇ ਤਾਂ ਸਾਰਿਆਂ ਦਾ ਸਾਡਾ ਜੀਵਨ ਸਫਲ ਹੋ ਜਾਏਗਾ ਤੇ ਗਊ ਮਾਤਾ ਵੀ ਖੁਸ਼ ਰਹੇਗੀ ਤੇ ਉਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਵੀ ਬਣਦੀ ਹੈ।
ਕਿੰਨੀ ਦੇਰ ਤੋਂ ਤੁਹਾਡੀ ਇਹ ਮੰਗ ਸੀ?
ਸਾਡੀ ਇਹ ਚਾਰ ਪੰਜ ਸਾਲ ਤੋਂ ਮੰਗੀ ਗਈ, ਪਰ ਅੱਜ ਇਹਨਾਂ ਦੀ ਕਿਰਪਾ ਨਾਲ ਮਨਜ਼ੂਰ ਹੋਈ ਆ।
ਹਾਂ।
ਆਪਣੇ ਸ਼ੁਭ ਹੱਥਾਂ ਨਾਲ ਆ ਕੇ ਆਪਣੇ ਬਾੜਾ ਸਾਹਿਬ ਉਦਘਾਟਨ ਕਰ ਰਹੇ ਆ।
ਕੀ ਪਰੇਸ਼ਾਨੀ ਆਉਂਦੀ ਰਹੀ ਸੀ ਇੱਥੇ ਸ਼ੈੱਡ ਨਾ ਹੋਣ ਕਰਕੇ?
ਪਰੇਸ਼ਾਨੀ ਸ਼ੈੱਡ ਨੂੰ ਨਾ ਸਾਡੇ ਕੋਲ ਗਊਆਂ ਜਾ- ਗਿਣਤੀ ਬਹੁਤ ਜ਼ਿਆਦਾ ਹੈਗੀ, ਉਹ ਤੰਗੀ ਕਰਕੇ ਬੱਚੇ ਵੀ ਮਰ ਜਾਂਦੇ ਹੈਗੇ ਜਾਂ ਗਊਆਂ ਨੂੰ ਬੰਨ੍ਹਣ ਦੀ ਜਾਂ ਦੇਖਭਾਲ ਦੀ ਸਾਨੂੰ ਬਹੁਤ ਤੰਗੀ।
ਕਿੰਨੀਆਂ ਕੁ ਗਊਆਂ ਦੀ ਸਾਂਭ ਸੰਭਾਲ ਹੋ ਸਕਦੀ ਹੈ ਸ਼ੈੱਡ ਥੱਲੇ?
ਉਹ ਇਹ ਸ਼ੈੱਡ ਹੇਠਾਂ ਜਿਹੜੇ ਬਣਨਾ ਸਾਡੀ ਜਿਹੜੀ ਇਹ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ ਤੇ ਆਉਣਾ ਸਮਾਂ ਸਾਡਾ ਸੁਨਹਿਰੀ ਹੋ ਜਾਏਗਾ।
ਸ਼ਿਵ ਬਾਬਾ ਜੀ ਦਾ ਬੇਟਾ ਹੈ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ ਇਹ ਗਊਸ਼ਾਲਾ ਦੀ ਇਨੋਗ੍ਰੇਸ਼ਨ ਕਰਾਈ ਸੀ।
ਹਾਂਜੀ।
ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੇ ਇਸ ਚੀਜ਼ ਨੂੰ ਚਲਾਉਣਾ ਸ਼ੁਰੂ ਕੀਤਾ ਸੀ।
ਹਾਂਜੀ।
ਤੇ ਅਸੀਂ ਬਸ ਇਸੇ ਲਈ ਇੱਥੇ ਸੀਗੀ ਖੋਲੀ ਸੀ ਕਿ ਸਾਨੂੰ ਇੱਥੇ ਗਊਆਂ ਦੀ ਸੇਵਾ ਦੀ ਸੇਵਾ ਦਾ ਮੌਕਾ ਮਿਲੇ।
ਉੱਚੀ ਬੋਲਦਾ।
ਤੇ ਮੇਰੇ ਫਾਦਰ ਨੂੰ ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਛੋਟੀ ਜਿਹੀ ਨੀਂਹ ਰੱਖੀ ਸੀ ਤੇ ਆ ਬਹੁਤ ਵੱਡੀ ਹੋ ਚੁੱਕੀ ਆ ਹੁਣ। ਜੋ ਮੈਨੂੰ ਦਿਖਦਾ ਹੈ ਕਿ ਇਹ ਚੀਜ਼ ਸਾਡੇ ਸ਼ਹਿਰ ਨੂੰ ਕਾਫੀ ਅੱਛੀ ਚੀਜ਼ ਮਿਲੀ ਹੈ ਇੱਥੇ।